ਇਹ ਸਾਡਾ ਲਗਾਤਾਰ ਦਸ ਸਾਲ ਹੋ ਗਏ ਜੀ ਸਾਨੂੰ ਦਸਤਾਰ ਕੈਂਪ ਲਾਉਂਦਿਆਂ ਨੂੰ। ਇਹ ਲੰਗਰਾਂ ਚੋਂ ਅਨੋਖਾ ਲੰਗਰ ਆ।
ਇਹ ਸਾਡੇ ਜੀਵਨ ਦਾ ਹਿੱਸਾ ਹੈ ਦਸਤਾਰ, ਬੜੀ ਮੁਸ਼ਕਲ ਦੇ ਨਾਲ ਮਿਲੀ ਆ, ਪਰ ਤੁਸੀਂ ਇਹਨੂੰ ਖੁਸ਼ੀ ਦੀ ਗੱਲ ਸਮਝਦੇ ਹੋ ਵੀ ਸਾਨੂੰ ਲੰਗਰ ਲਾਣੇ ਪੈ ਰਹੇ ਆ ਜਾਂ ਤਰਾਸਦੀ ਆ?
ਬੇੜਾ ਗਰਕ ਕੀਤਾ ਆਪਣਾ ਜੀ ਟੀਵੀਆਂ ਨੇ ਤੇ ਮਾਡਰਨਾਈਜੇਸ਼ਨ ਨੇ। ਆਪਾਂ ਫੈਸ਼ਨਾਂ 'ਚ ਪੈਂਦੇ ਪੈਂਦੇ ਵੈਸਟਰਨ ਕਲਚਰ ਨੂੰ ਅਪਣਾਉਂਦੇ ਹੋਏ ਆਪਾਂ ਇਹ ਚੀਜ਼ ਤੋਂ ਦੂਰ ਜਾਂਦੇ ਰਹੇ।
ਕਈ ਕੇਸ ਕਤਲ ਕੀਤੇ ਹੋਏ ਨੌਜਵਾਨ ਪਰਨੇ ਬਣਾਉਣ ਆਉਂਦੇ ਆ, ਕਈ ਸਾਬਤ ਸੂਰਤ ਉਹ ਵੀ ਦਸਤਾਰਾਂ ਬਣਾਉਣ ਆਉਂਦੇ। ਕਿੱਦਾਂ ਦੀ ਕੀ ਲੱਗਦਾ ਵੀ ਮਨਾਂ ਦੇ ਵਿੱਚ ਹੈਗੀ ਇਹ ਖਿੱਚ ਅਜੇ ਜਾਂ ਦੂਰ ਕਿਉਂ ਹੋ ਗਏ? ਕਾਰਨ ਕੀ ਰਹਿ ਗਿਆ ਵੀ ਪੱਗਾਂ ਕਿਉਂ ਨਹੀਂ ਰਹੀਆਂ ਸਿਰਾਂ ਤੇ?
ਬਾਕੀ ਕੁਛ ਏਜੰਸੀਆਂ ਆਪਣੇ 'ਚ ਇਹੋ ਜਿਹੀਆਂ ਵੜ ਗਈਆਂ ਜਿਹੜੇ ਆਪਣੇ ਆਪਾਂ ਨੂੰ ਆਪਣੇ ਧਰਮ ਤੋਂ ਦੂਰ ਕਰਦੇ ਜਾ ਰਹੇ ਨੇ।
ਸਰਦਾਰ ਬੰਦਿਆਂ ਤੋਂ ਕਈ ਗਰੀਬ ਘਰਾਂ ਦੇ ਬੰਦੇ ਅਜਿਹੇ ਜਿਹਨਾਂ ਤੋਂ ਪੱਗਾਂ ਹੀ ਨਹੀਂ ਲਈ ਹੋ ਵਾਰੀਆਂ, ਇੰਨੀਆਂ ਮਹਿੰਗੀਆਂ ਹੋ ਗਈਆਂ। ਸਾਡੀ ਕੌਮ ਪੱਗ ਨੂੰ ਬਚਾਉਂਦੀ ਤਾਂ ਰਹੀ, ਅੱਜ ਸਾਡੇ ਘਰਾਂ ਦੇ ਵਿੱਚ ਪੱਗ ਖਰੀਦਣ ਵਾਸਤੇ ਵੀ ਕਈ ਘਰਾਂ 'ਚ ਪੈਸੇ ਨਹੀਂ ਹੋਣੇ। ਇੰਨੀ ਦੁਰਦਸ਼ਾ ਕਿਉਂ ਹੋ ਗਈ?
ਇਹ 'ਚ ਮੈਂ ਸਮਝਦਾ ਵੀ ਅਜੇ ਬੱਚੇ ਤਿਆਰ ਨਹੀਂ, ਕੌਮ ਤਿਆਰ ਨਹੀਂ, ਬਹੁਤ ਟਾਈਮ ਲੱਗਣਾ ਆਪਾਂ ਨੂੰ। ਕੱਲੀਆਂ ਪੱਗਾਂ ਦੇ ਲੰਗਰ ਨਾਲ ਹੀ ਨਹੀਂ, ਪ੍ਰਚਾਰ ਦੀ ਵੀ ਨਾਲ ਨਾਲ ਲੋੜ ਹੈ।
ਪੱਗਾਂ ਦਿਲਾਂ ਦੇ ਵਿੱਚ ਤਾਂ ਸਾਰਿਆਂ ਦੇ ਹੈਗੀਆਂ, ਸਿਰਾਂ ਤੇ ਆਉਣ ਨੂੰ ਟਾਈਮ ਲੱਗ ਰਿਹਾ। ਵੀ ਕਹਿੰਦੇ ਵੀ ਪੱਗ ਇੱਕ ਵਾਰੀ ਬੰਦਾ ਸਵੇਰੇ ਸਜਾਉਂਦਾ ਹੈ, ਸਾਰੀ ਦਿਹਾੜੀ ਫਿਰ ਉਹਨੂੰ ਪੱਗ ਸਜਾ ਕੇ ਰੱਖਦੀ ਹੈ।
ਤੁਸੀਂ ਸਵੇਰੇ ਨਗਰ ਕੀਰਤਨ ਦੇ ਦਰਸ਼ਨ ਕਰਿਓ ਔਰ ਬੱਚੇ ਜਿਨ੍ਹਾਂ ਨੇ ਵਾਲ ਕੱਟੇ ਹੋਏ ਆ, ਚਾਹੇ ਸਿਰ ਦੇ ਚਾਹੇ ਦਾੜ੍ਹੀ ਦੇ, ਤੁਸੀਂ ਮੈਕਸੀਮਮ ਬੱਚੇ ਦੇਖੋਗੇ ਸਿਰ ਤੇ ਪਟਕੇ ਹੋਣਗੇ, ਪਜਾਮੇ ਟੁੰਗੇ ਹੋਣਗੇ ਔਰ ਹੱਥ ਝਾੜੂ ਜਾਂ ਸੇਵਾ ਜਾਂ ਸੰਗਤ ਨੂੰ ਲਾਈਨਾਂ ਵਿੱਚ। ਮੈਕਸੀਮਮ ਜਿਹੜੇ ਯੰਗਸਟਰਸ ਨੇ ਉਹ ਤੁਹਾਡੇ ਇਸ ਪਾਸੇ ਹੁਣ ਕੌਮ ਵਾਲੇ ਪਾਸੇ, ਧਰਮ ਵਾਲੇ ਪਾਸੇ ਚੱਲ ਪਏ।
ਜਿੱਥੇ ਦਸਤਾਰ ਸਿਰ ਤੇ ਹੋਵੇ ਤੇ ਨਾਲ ਕਿਰਦਾਰ ਵੀ ਜ਼ਰੂਰੀ ਆ। ਕਿਰਦਾਰ ਦੇ ਲਈ ਕੀ ਆ ਫਿਰ? ਹੁਣ ਪੱਗਾਂ 'ਤੇ ਬੰਨ੍ਹ ਕੇ ਬੰਦਾ ਗਲਤ ਦਿਸ਼ਾ ਵਿੱਚ ਚੱਲ ਜਾਵੇ, ਪੱਗ ਨੂੰ ਬਦਨਾਮ ਕਰ ਦੇਵੇ, ਉਹ ਵੀ ਗਲਤ ਹੁੰਦਾ। ਜਿੱਥੇ ਸਿਰ ਤੇ ਦਸਤਾਰ ਹੋਵੇ ਨਾਲ ਕਿਰਦਾਰ ਵੀ ਸੋਹਣਾ ਹੋਵੇ, ਉਹਦੇ ਲਈ ਕੀ ਉਪਰਾਲੇ ਆ?
ਪੱਗ ਸਿਰ ਤੇ ਨਹੀਂ ਰੱਖਦਾ ਉਹਨੂੰ ਥੋੜ੍ਹਾ ਜਿਹਾ ਸੁੱਖ ਪੈ ਜਾਂਦਾ ਵੀ ਸਵੇਰੇ ਕੰਘੀ ਮਾਰੀ ਤੇ ਤੁਰ ਪਏ। ਪੱਗ ਤੇ ਪੰਜ ਸੱਤ ਦਸ ਮਿੰਟ ਲਾਉਣੇ ਪੈਂਦੇ ਆ। ਫਿਰ ਜਿਵੇਂ ਤੁਸੀਂ ਦੱਸਿਆ ਵੀ ਉਹਨੂੰ ਦੇਖਣਾ ਪੈਂਦਾ, ਲੜ ਢਿੱਲੇ ਹੋ ਗਏ, ਹੋਰ ਹੋ ਗਿਆ। ਬੱਚਿਆਂ 'ਚ ਇਹ ਰੁਝਾਨ ਹੈ, ਬਜ਼ੁਰਗ ਬੰਦੇ 'ਚ ਨਹੀਂ ਹੁੰਦਾ, ਬੱਚਿਆਂ 'ਚ ਇਹ ਰੁਝਾਨ ਹੈ। ਮੈਂ ਸਮਝਦਾ ਵੀ ਕੌਮ ਬਹੁਤ ਪਿੱਛੇ ਚਲੀ ਗਈ ਸੀ, ਹੁਣ ਸਹੀ ਦਿਸ਼ਾ ਵੱਲ ਚੱਲ ਪਈ।
ਪਹਿਲਾਂ ਪੰਜ ਸੌ ਸੀ, ਹੁਣ ਕੋਈ ਗਿਣਤੀ ਹੀ ਨਹੀਂ। ਪਹਿਲੀ ਵਾਰੀ ਜਦੋਂ ਦਸ ਸਾਲ ਪਹਿਲਾਂ ਲੰਗਰ ਲਾਇਆ ਸੀ, ਇੱਕ ਵੈਸੇ ਅਗਲਾ ਊਂ ਸ਼ੌਂਕੀਆ ਤੌਰ ਤੇ ਆਉਂਦਾ ਸੀ, ਹੁਣ ਅੱਜ ਦਸਤਾਰਾਂ ਸਜਾਉਣ ਲਈ ਵੀ ਲੈ ਕੇ ਆਉਂਦਾ ਤੇ ਨਾਲ ਦਿਆਂ ਨੂੰ ਵੀ ਲੈ ਕੇ ਆਉਂਦਾ।
ਲੂਣਾ ਇੰਨਾ ਕੁ ਮਾਰਦਾ, ਹਿੰਦੂ, ਮੁਸਲਮਾਨ, ਸਿੱਖ ਤਿੰਨੇ ਮਤਲਬ ਕਮਿਊਨਿਟੀਆਂ ਦੇ ਉਰੇ ਆ ਕੇ ਬੰਦੇ ਦਸਤਾਰਾਂ ਸਜਾਉਂਦੇ ਨੇ, ਆ ਕੇ ਕਹਿੰਦੇ ਵੀ ਸਾਨੂੰ ਦਸਤਾਰ ਦਿਓ, ਅਸੀਂ ਸਜਾਉਣੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਅੱਜ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਖੜੇ ਹਾਂ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ, ਜਿੱਥੇ ਬਹੁਤ ਸਾਰੇ ਉਪਰਾਲੇ ਕੀਤੇ ਹੋਏ ਆ। ਇੱਕ ਪਾਸੇ ਰੂਹ ਦੀ ਖੁਰਾਕ ਕੀਰਤਨ ਚੱਲਦਾ ਹੈ, ਦੂਜੇ ਪਾਸੇ ਲੰਗਰ ਚੱਲਦਾ ਸਰੀਰ ਦੀ ਖੁਰਾਕ। ਉਸ ਦੇ ਨਾਲ ਇਤਿਹਾਸ ਦੇ ਵਿੱਚੋਂ ਪ੍ਰੇਰਣਾ ਲੈ ਕੇ ਕੁਝ ਵੀਰਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਆ ਕਿ ਦਸਤਾਰਾਂ ਦੇ ਜਿੱਥੇ ਸਿਖਲਾਈ ਕੈਂਪ ਲਾਏ ਜਾਂਦੇ, ਉੱਥੇ ਦਸਤਾਰਾਂ ਦੇ ਲੰਗਰ ਲਾਏ ਜਾਂਦੇ ਆ। ਸੋ ਆਪਣੇ ਪੱਧਰ ਤੇ ਹਰ ਕੋਈ ਉਪਰਾਲੇ ਕਰਦਾ। ਇਹ ਉਪਰਾਲਾ ਕਿਸ ਤਰ੍ਹਾਂ ਦਾ, ਕਿਉਂ ਲੋੜ ਪੈ ਗਈ, ਬਹੁਤ ਸਾਰੀਆਂ ਗੱਲਾਂ ਬਾਤਾਂ ਇੱਥੇ ਜਿਹੜੇ ਪ੍ਰਬੰਧਕ ਉਹਨਾਂ ਦੇ ਨਾਲ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਲਗਾਤਾਰ ਦਸ ਸਾਲ ਹੋ ਗਏ ਜੀ ਸਾਨੂੰ ਦਸਤਾਰ ਕੈਂਪ ਲਾਉਂਦਿਆਂ ਨੂੰ। ਇਹ ਲੰਗਰਾਂ ਚੋਂ ਅਨੋਖਾ ਲੰਗਰ ਆ ਜੋ ਸਰਦਾਰ ਜਗਦੀਪ ਸਿੰਘ ਚੀਮਾ ਦੀ ਰਹਿਨਮਾਈ ਹੇਠ ਲੱਗਦਾ ਲੱਗ ਰਿਹਾ ਪਿਛਲੇ ਦਸ ਸਾਲਾਂ ਤੋਂ ਤੇ ਅੱਗੇ ਵੀ ਲੱਗੇ ਰਿਹਾ। ਜੋ ਇਹਨਾਂ ਦੀ ਪ੍ਰੇਰਨਾ, ਇਹਨਾਂ ਦੀ ਸਦਕਾ, ਇਹਨਾਂ ਦੀ ਰਹਿਨਮਾਈ ਹੇਠ ਜਿਹੜੇ ਕੋਚ ਨੇ ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਕੋਚ ਆਉਂਦੇ ਨੇ, ਜੋ ਕਿ ਉਰੇ ਬੰਦਾ ਬਹਾਦਰ ਕਾਲਜ ਠਹਿਰਦੇ ਨੇ ਜੀ, ਤੇ ਜਿਹੜੀ ਰਿਹਾਇਸ਼ ਦਾ ਪ੍ਰਬੰਧ ਆ ਇਹ ਵੀ ਇੱਥੇ ਹੀ ਰਹਿੰਦੇ ਆ ਜੀ।
ਸਰਦਾਰ ਸਾਹਿਬ, ਇਹ ਸਾਡੇ ਜੀਵਨ ਦਾ ਹਿੱਸਾ ਹੈ ਦਸਤਾਰ, ਬੜੀ ਮੁਸ਼ਕਲ ਦੇ ਨਾਲ ਮਿਲੀ ਆ, ਪਰ ਤੁਸੀਂ ਇਹਨੂੰ ਖੁਸ਼ੀ ਦੀ ਗੱਲ ਸਮਝਦੇ ਹੋ ਵੀ ਸਾਨੂੰ ਲੰਗਰ ਲਾਣੇ ਪੈ ਰਹੇ ਆ ਜਾਂ ਤਰਾਸਦੀ ਆ? ਕਿਉਂਕਿ ਹੈ ਤਾਂ ਸਾਡੇ ਰੋਜ਼ਮਰਰਾ ਦੀ ਜ਼ਿੰਦਗੀ ਦਾ ਅੰਗ ਆ, ਫਿਰ ਵੀ ਸਾਨੂੰ ਸਿਖਾਉਣਾ ਪੈ ਰਿਹਾ ਹੈ।
ਇਹ ਤਰਾਸਦੀ ਆ ਜੀ, ਜਿਹੜੀ ਪਤਿਤ ਹੋ ਚੱਲੀ ਨੌਜਵਾਨ, ਇੱਕ ਜਿਹੜਾ ਨਸ਼ਿਆਂ ਦਾ ਹੜ੍ਹ ਚੱਲ ਰਿਹਾ ਸਰਕਾਰਾਂ ਦੀ ਬੇਰੁਖੀ ਕਾਰਨ, ਇਹ ਜਿਹੜਾ ਦਸਤਾਰਾਂ ਦਾ ਲੰਗਰ ਆ ਉਸ ਕਾਰਨ ਲਾਉਣਾ ਪੈ ਰਿਹਾ ਸਾਨੂੰ ਵੀ ਜਿਹੜਾ ਉਰੇ ਫਤਿਹਗੜ੍ਹ ਸਾਹਿਬ ਆਵੇ ਦਸਤਾਰ ਬੰਨ੍ਹ ਕੇ ਜਾਵੇ, ਯਾਦ ਕਰੇ ਵੀ ਸਾਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਦਸਤਾਰ ਮਿਲੀ ਸੀ।
ਜਿੱਥੇ ਸਾਡੇ ਸਾਕੇ ਸਾਹਿਬਜ਼ਾਦੇ ਜਿੱਥੇ ਤੱਕ ਸਾਨੂੰ ਲੈ ਆਏ, ਸਾਡਾ ਇਤਿਹਾਸ ਜਿੱਥੇ ਤੱਕ ਸਾਨੂੰ ਲੈ ਆਇਆ, ਜਾਣਾ ਤਾਂ ਅਸੀਂ ਉਹ ਤੋਂ ਅੱਗੇ ਸੀ, ਹੋਰ ਉੱਪਰ ਮੰਜ਼ਿਲਾਂ ਤੱਕ ਜਾਣਾ ਸੀ, ਮੱਲਾਂ ਮਾਰਨੀਆਂ ਸੀ, ਅਸੀਂ ਇਹਨਾਂ ਪਿੱਛੇ ਕਿਉਂ ਚੱਲ ਗਏ? ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕਾਰਨ ਕੀ ਹੈ? ਤੁਸੀਂ ਤਾਂ ਰੋਜ਼ ਵਰਤਦੇ ਹੋ, ਮਿਲਦੇ ਹੋ ਇਹਨਾਂ ਮੁੰਡਿਆਂ ਨੂੰ, ਨੌਜਵਾਨਾਂ ਨੂੰ।
ਬਾਕੀ ਪੰਜਾਬ ਨਾਲੋਂ, ਬਾਕੀ ਪੂਰੇ ਵਰਲਡ ਨਾਲੋਂ ਫਤਿਹਗੜ੍ਹ ਸਾਹਿਬ ਤੁਹਾਨੂੰ ਫਿਰ ਵੀ ਦਸਤਾਰਾਂ ਵਾਲੇ ਜ਼ਿਆਦਾ ਮਿਲਣਗੇ, ਗੁਰਸਿੱਖੀ ਵਾਲੇ ਜ਼ਿਆਦਾ ਮਿਲਣਗੇ। ਇਹ ਉੱਤੇ ਕੁਛ ਨਹੀਂ, ਨਾ ਇਹ ਉੱਤੇ ਕੋਈ ਸ਼ਹੀਦੀ ਆ, ਨਾ ਹੀ ਧਰਤੀ ਆ ਜੀ।
ਜਿਹੜੀਆਂ ਗੱਲਾਂ ਤੁਸੀਂ ਦੇਖਦੇ ਹੋ, ਨੌਜਵਾਨ ਇੱਥੇ ਆਉਂਦੇ ਆ, ਕਿੱਦਾਂ ਦੇ ਬਲਬਲੇ ਹੁੰਦੇ ਮਨ ਦੇ ਵਿੱਚ? ਕਈ ਕੇਸ ਕਤਲ ਕੀਤੇ ਹੋਏ ਨੌਜਵਾਨ ਪਰਨੇ ਬਣਾਉਣ ਆਉਂਦੇ ਆ, ਕਈ ਸਾਬਤ ਸੂਰਤ ਉਹ ਵੀ ਦਸਤਾਰਾਂ ਬਣਾਉਣ ਆਉਂਦੇ। ਕਿੱਦਾਂ ਦੀ ਕੀ ਲੱਗਦਾ ਵੀ ਮਨਾਂ ਦੇ ਵਿੱਚ ਹੈਗੀ ਇਹ ਖਿੱਚ ਅਜੇ ਜਾਂ ਦੂਰ ਕਿਉਂ ਹੋ ਗਏ? ਕਾਰਨ ਕੀ ਰਹਿ ਗਿਆ ਵੀ ਪੱਗਾਂ ਕਿਉਂ ਨਹੀਂ ਰਹੀਆਂ ਸਿਰਾਂ ਤੇ?
ਉਰੇ ਤੁਸੀਂ ਖੜ੍ਹ ਕੇ ਦੇਖ ਲਓ, ਜਿਹੜਾ ਬੰਦਾ ਪ੍ਰਣ ਕਰਦਾ ਪੱਕੇ ਤੌਰ ਤੇ, ਉਹ ਦਸਤਾਰ ਅਸੀਂ ਉਹਨਾਂ ਦੇ ਸਜਾਉਂਦੇ ਹਾਂ, ਉਹਨਾਂ ਨੂੰ ਸਾਢੇ ਸੱਤ ਮੀਟਰ ਦੀਆਂ ਤੋਂ ਨਵੀਆਂ ਦਸਤਾਰਾਂ ਭੇਟ ਕਰਦੇ ਹਾਂ। ਜਿਹੜੇ ਊਂ ਕੋਚ ਨੇ ਬੰਦਾ ਆਪਣੀ ਦਸਤਾਰ ਲਿਆਉਂਦਾ, ਉਹ ਬਣਾ ਕੇ ਜਾਈ ਜਾਂਦਾ। ਜਿਹੜੇ ਲੋੜਵੰਦ ਨੇ ਉਹਨਾਂ ਨੂੰ ਵੀ ਅਸੀਂ ਦਸਤਾਰਾਂ ਦਿੰਦੇ ਹਾਂ ਜੀ। ਅਜਿਹੀ ਕੋਈ ਗੱਲ ਨਹੀਂ ਵੀ ਸਾਡਾ ਤਿੰਨ ਦਿਨ ਰੋਜ਼ਾ ਤਿੰਨ ਰੋਜ਼ਾ ਚੱਲਦਾ ਜੀ ਇਹ, ਛੱਬੀ, ਸਤਾਈ, ਅਠਾਈ ਪੱਕੀ, ਗਿਆਰਾਂ, ਬਾਰਾਂ, ਤੇਰਾਂ। ਉਹ ਜਿਹੜਾ ਮੇਨ ਹੁਣ ਸਾਡਾ ਮਕਸਦ ਆ, ਜਿਹੜਾ ਉਰੇ ਲੋੜਵੰਦ ਆ, ਕੋਈ ਗ੍ਰੰਥੀ ਸਿੰਘ ਵੀ ਆ, ਪਾਠੀ ਸਿੰਘ ਵੀ ਆ ਜਾਂ ਕੋਈ ਹੋਰ ਆ, ਉਹਨਾਂ ਨੂੰ ਵੀ ਅਸੀਂ ਦਸਤਾਰਾਂ ਦਿੰਦੇ ਹਾਂ, ਬੱਚਿਆਂ ਦੇ ਦਮਾਲੇ ਸਜਾਉਂਦੇ ਹਾਂ ਜੀ।
ਸੋ ਬਜ਼ੁਰਗ ਵੀ ਖੜੇ ਆ। ਬਾਬਾ ਜੀ, ਕਿਵੇਂ ਦੇਖਦੇ ਹੋ ਤੁਸੀਂ? ਤੁਸੀਂ ਵੀ ਆਓ ਜੀ, ਤੁਸੀਂ ਬਜ਼ੁਰਗ ਹੋ, ਤੁਹਾਡਾ ਤਜਰਬਾ।
ਕੋਈ ਗੱਲ ਨਹੀਂ। ਕਿਵੇਂ ਦੇਖਦੇ ਹੋ ਸਰਦਾਰ ਸਾਹਿਬ ਤੁਸੀਂ, ਜਦੋਂ ਤੱਕ ਚਲੋ ਗੱਲ ਕਰ ਰਹੇ, ਕਿਵੇਂ ਦੇਖਦੇ ਹੋ ਵੀ ਸਾਡੇ ਸਿਰਾਂ ਦੇ ਉੱਤੇ ਦਸਤਾਰਾਂ ਆਮ ਹੋਣੀ ਚਾਹੀਦੀਆਂ ਸੀ, ਸਾਡੀ ਪਹੁੰਚ ਹੋਣੀ ਚਾਹੀਦੀ ਸੀ। ਅਸੀਂ ਅੱਜ ਲੀੜੇ ਤਾਂ ਹਰ ਕੋਈ ਮਹਿੰਗੇ ਪਾ ਲੈਂਦਾ, ਪਰ ਪੱਗਾਂ ਸਰਦਾਰ ਬੰਦਿਆਂ ਤੋਂ ਕਈ ਗਰੀਬ ਘਰਾਂ ਦੇ ਬੰਦੇ ਅਜਿਹੇ ਜਿਨ੍ਹਾਂ ਤੋਂ ਪੱਗਾਂ ਹੀ ਨਹੀਂ ਲੈ ਹੋ ਪਾ ਰਹੀਆਂ, ਇੰਨੀਆਂ ਮਹਿੰਗੀਆਂ ਹੋ ਗਈਆਂ। ਸਾਡੀ ਕੌਮ ਪੱਗ ਨੂੰ ਬਚਾਉਂਦੀ ਤਾਂ ਰਹੀ, ਅੱਜ ਸਾਡੇ ਘਰਾਂ ਦੇ ਵਿੱਚ ਪੱਗ ਖਰੀਦਣ ਵਾਸਤੇ ਵੀ ਕਈ ਘਰਾਂ 'ਚ ਪੈਸੇ ਨਹੀਂ ਹੋਣੇ। ਇੰਨੀ ਦੁਰਦਸ਼ਾ ਕਿਉਂ ਹੋ ਗਈ ਵੀ ਇੰਨੇ ਹਾਲਾਤ ਮਾੜੇ ਕਿਉਂ ਹੋ ਗਏ, ਅਸੀਂ ਕਿਉਂ ਨਹੀਂ ਸਾਂਭ ਸਕੇ ਇਹਨਾਂ ਚੀਜ਼ਾਂ?
ਇਹ ਬੇੜਾ ਗਰਕ ਕੀਤਾ ਆਪਣਾ ਜੀ ਟੀਵੀਆਂ ਨੇ ਤੇ ਮਾਡਰਨਾਈਜੇਸ਼ਨ ਨੇ। ਆਪਾਂ ਫੈਸ਼ਨਾਂ 'ਚ ਪੈਂਦੇ ਪੈਂਦੇ ਵੈਸਟਰਨ ਕਲਚਰ ਨੂੰ ਅਪਣਾਉਂਦੇ ਹੋਏ ਆਪਾਂ ਇਹ ਚੀਜ਼ ਤੋਂ ਦੂਰ ਜਾਂਦੇ ਰਹੇ। ਆਪਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਣ ਦਿੱਤਾ। ਬਾਕੀ ਕੁਛ ਏਜੰਸੀ ਆਪਣੇ 'ਚ ਇਹੋ ਜਿਹੀਆਂ ਵੜ ਗਈਆਂ ਜਿਹੜੇ ਆਪਣੇ ਆਪਾਂ ਨੂੰ ਆਪਣੇ ਧਰਮ ਤੋਂ ਦੂਰ ਕਰਦੇ ਜਾ ਰਹੇ ਨੇ। ਇਹ ਚਾਹੇ ਆਪਣਾ ਕਲਚਰ ਲਾ ਲਓ, ਆਪਾਂ ਆਪਣੇ ਆਪ ਨੂੰ ਐਡਵਾਂਸ ਕਹਿ ਕੇ ਕਹਿੰਦੇ ਕਹਿੰਦੇ ਫੈਸ਼ਨਾਂ 'ਚ ਪੈਂਦੇ ਪੈਂਦੇ ਇਸ ਚੀਜ਼ ਤੋਂ ਦੂਰ ਹੁੰਦੇ ਜਾ ਰਹੇ।
ਸਰਦਾਰ ਸਾਹਿਬ, ਇਹਨਾਂ ਨੇ ਕਿਹਾ ਵੀ ਏਜੰਸੀਆਂ ਜਾਂ ਚਾਲਾਂ, ਇਹ ਚਾਲਾਂ ਕਿਉਂ ਆ ਗਈਆਂ ਜਦੋਂ ਅਸੀਂ ਕੱਚੇ ਪਏ, ਸਾਡੇ ਮਾਂ-ਬਾਪ ਨਹੀਂ ਬੱਚਿਆਂ ਨੂੰ ਸਿਖਾ ਸਕੇ? ਕਿਹੜੀ ਗਲਤੀ ਰਹਿ ਗਈ, ਕਿੱਥੇ ਕਮੀ ਰਹਿ ਗਈ ਜੀ ਵੀ ਬੱਚਿਆਂ ਨੂੰ ਚਾਲਾਂ ਜਿਹੜੀਆਂ ਅੱਗੇ ਫਸਾ ਕੇ ਉਹਨਾਂ ਦੇ ਵਿੱਚ ਦੂਰ ਲੈ ਗਏ ਸਿੱਖੀ ਤੋਂ?
ਅੱਜ ਦਾ ਜਿਹੜਾ ਨੌਜਵਾਨ ਹੈ, ਮੈਂ ਸਮਝਦਾ ਵੀ ਸਿੱਖੀ ਦੇ ਨਾਲ ਦੁਬਾਰਾ ਜੁੜ ਰਿਹਾ। ਜਿਹੜੀ ਇਹ ਦਸਤਾਰਬੰਦੀ ਹੈ, ਪੱਗਾਂ ਦੇ ਲੰਗਰ ਨੇ, ਇਹ ਐਸੇ ਕਰਕੇ ਇਹਨਾਂ 'ਚ ਰਸ਼ ਪੈ ਰਿਹਾ, ਕਾਮਯਾਬ ਹੋ ਰਹੇ ਨੇ। ਜਿਹੜੇ ਬੱਚੇ ਵਾਲ ਕਟਾ ਰਹੇ ਆਪਣੇ, ਉਹ ਵੀ ਤੁਹਾਡੇ ਕੋਲ ਆ ਕੇ ਅੱਜ ਜਿਹੜੀਆਂ ਪੱਗਾਂ ਦਾ ਰੁਝਾਨ ਦੁਬਾਰਾ ਚੱਲਿਆ, ਉਹਦੇ ਵਿੱਚ ਦੁਬਾਰਾ ਆਪਣਾ ਪੈਰ ਰੱਖਣਾ ਚਾਹੁੰਦੇ ਨੇ। ਔਰ ਸਟਾਈਲ ਹੈ ਜਿਹੜਾ, ਇਹ ਨਹੀਂ ਵੀ ਸਿੱਧੇ ਲੜ ਲਾ ਲਏ। ਹਰ ਬੱਚਾ ਚਾਹੁੰਦਾ ਵੀ ਮੈਂ ਚੰਗੀ ਤਰ੍ਹਾਂ ਪੱਗ ਬੰਨ੍ਹਾਂ, ਮੇਰੇ ਲੜ ਵਧੀਆ ਹੋਣ ਔਰ ਚੰਗਾ ਦੇਖਾਂ ਮੈਂ, ਕਿਉਂਕਿ ਪੱਗ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਬ੍ਰਾਂਡ 'ਚ ਨਹੀਂ ਆਈ ਹੁਣ ਤੱਕ। ਤੁਸੀਂ ਕੁੜਤੇ ਪਜਾਮੇ ਵੀ ਲਾ ਲਓ, ਚਾਹੇ ਤੁਸੀਂ ਸ਼ੂਜ਼ ਲਾ ਲਓ, ਜਰਾਬਾਂ ਲਾ ਲਓ, ਬਨੈਣਾਂ ਲਾ ਲਓ, ਸਵੈਟਰਾਂ ਲਾ ਲਓ, ਹਰ ਚੀਜ਼ ਬ੍ਰਾਂਡ 'ਚ ਹੈ। ਪਰ ਪੱਗਾਂ ਨੇ ਜਿਹੜੀਆਂ, ਕਿਉਂਕਿ ਜ਼ਮਾਨਾ ਬਹੁਤ ਅੱਗੇ ਵੱਧ ਗਿਆ, ਸੋਸ਼ਲ ਮੀਡੀਆ ਜ਼ਿਆਦਾ ਹੋ ਗਿਆ, ਲੋਕ ਟੀ ਵੀ ਦੇਖਣ ਲੱਗ ਗਏ। ਹਰ ਹਰ ਬੰਦਾ, ਚਾਹੇ ਉਹ ਪਿੰਡ ਦਾ, ਚਾਹੇ ਉਹ ਸ਼ਹਿਰ ਦਾ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਉਹ ਆਪਣੀ ਖੂਬਸੂਰਤੀ ਵੱਲ ਜ਼ਿਆਦਾ ਰੁਝਾਨ ਰੱਖਦਾ। ਉਹਦੇ ਕਰਕੇ ਜਿਹੜਾ ਰੁਝਾਨ ਹੈ, ਮੈਂ ਸਮਝਦਾ ਵੀ ਬਹੁਤ ਵਧੀਆ ਰੁਝਾਨ ਹੈ। ਜਿਹੜੇ ਲੋਕ, ਜਿਹੜੇ ਬੱਚੇ ਆਪਣੇ ਸਿੱਖੀ ਤੋਂ ਦੂਰ ਜਾ ਰਹੇ ਸੀ, ਔਰ ਉਚੇਚੇ ਤੌਰ 'ਤੇ ਜਿਹੜੀ ਇਹ ਸਾਹਿਬਜ਼ਾਦਿਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਮਾਤਾ ਗੁਜਰ ਕੌਰ ਦੀ ਸ਼ਹੀਦੀ ਇੱਥੇ ਹੋਈ, ਜੇ ਇੱਥੇ ਆ ਕੇ ਵੀ ਬੱਚੇ ਇਹ ਗੱਲਾਂ ਸੋਚਦੇ ਨੇ ਵੀ ਅਸੀਂ ਦੁਬਾਰਾ ਆਪਣੀ ਕੌਮ ਨਾਲ, ਆਪਣੀ ਧਰਮ ਨਾਲ ਜੁੜੀਏ। ਔਰ ਇਹ ਵਧੀਆ ਉੱਦਮ ਹੈ ਇਹਨਾਂ ਦਾ। ਭਾਈ ਜੀਵਨ ਸਿੰਘ ਜਿਹੜਾ ਵੈਲਫੇਅਰ ਸੁਸਾਇਟੀ ਹੈ, ਦਸ ਸਾਲ ਤੋਂ ਆਏ ਸਾਲ ਜਿਹੜੀ ਸੰਗਤ ਹੈ ਇੱਥੇ ਵੱਧ ਰਹੀ ਹੈ। ਮੈਨੂੰ ਵੀ ਦੇਖਦਿਆਂ ਮੇਰਾ ਦਸ ਸਾਲ ਤੋਂ ਹੀ ਮੈਂ ਦੇਖ ਰਿਹਾ ਇਹਨਾਂ ਨੂੰ, ਆਏ ਸਾਲ ਸੰਗਤ ਇੱਥੇ ਵੱਧ ਰਹੀ ਹੈ, ਘੱਟ ਨਹੀਂ ਰਹੀ।
ਹੁਣ ਇੱਕ ਖੁਸ਼ੀ ਇਸ ਗੱਲ ਵਿੱਚ ਮੰਨੀ ਜਾਵੇ ਵੀ ਸਾਡੇ ਕੋਲ ਭੀੜ ਬਹੁਤ ਆ, ਜਾਂ ਕਦੇ ਖੁਸ਼ੀ ਅਸੀਂ ਉਸ ਚੀਜ਼ ਦੀ ਮਨਾਉਂਗੇ ਵੀ ਲਓ ਜੀ ਹੁਣ ਸਾਨੂੰ ਲੰਗਰ ਲਾਉਣ ਦੀ ਲੋੜ ਨਹੀਂ ਪਈ, ਹੁਣ ਵੈਸੇ ਹੀ ਸਿਰਾਂ ਸਾਰਿਆਂ ਦੇ ਸਿਰ ਤੇ ਪੱਗ ਹੋ ਗਈ, ਹੁਣ ਸਾਡੇ ਜੇ ਅਸੀਂ ਲੰਗਰ ਲਾਈਏ ਵੀ ਤਾਂ ਕੋਈ ਇੱਥੇ ਨਹੀਂ ਆਉਂਦਾ, ਜਾਂ ਕੈਂਪਾਂ ਦੇ ਵਿੱਚ ਇਹਨਾਂ ਵਿੱਚ ਕੋਈ ਨਹੀਂ ਆਉਂਦਾ, ਹੁਣ ਕੱਲੇ ਕੱਲੇ ਦੇ ਸਿਰ ਤੇ ਵੈਸੇ ਹੀ ਪੱਗ ਆ। ਹੁਣ ਇਸ ਗੱਲ ਦੀ ਖੁਸ਼ੀ ਮਨਾਉਣੀ ਚਾਹੀਦੀ ਕਿ ਭੀੜ ਆ, ਜਾਂ ਇਸ ਗੱਲ ਦੀ ਖੁਸ਼ੀ ਮਨਾਉਂਗੇ ਇੱਕ ਦਿਨ ਵੀ ਇਹ ਖਾਲੀ ਹੋ ਗਏ?
ਨਹੀਂ, ਇਹ ਇਹ 'ਚ ਮੈਂ ਸਮਝਦਾ ਵੀ ਅਜੇ ਬੱਚੇ ਤਿਆਰ ਨਹੀਂ, ਕੌਮ ਤਿਆਰ ਨਹੀਂ, ਬਹੁਤ ਟਾਈਮ ਲੱਗਣਾ ਆਪਾਂ ਨੂੰ। ਕੱਲੀਆਂ ਪੱਗਾਂ ਦੇ ਲੰਗਰ ਨਾਲ ਹੀ ਨਹੀਂ, ਪ੍ਰਚਾਰ ਦੀ ਵੀ ਨਾਲ ਨਾਲ ਲੋੜ ਹੈ। ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ, ਮਾਤਾ ਜੀ ਦੇ ਇਤਿਹਾਸ ਬਾਰੇ, ਫਤਿਹਗੜ੍ਹ ਸਾਹਿਬ ਦੇ ਇਸ ਸਥਾਨ ਦੇ ਇਤਿਹਾਸ ਬਾਰੇ, ਚਮਕੌਰ ਸਾਹਿਬ ਦੇ ਇਤਿਹਾਸ ਬਾਰੇ, ਅਨੰਦਪੁਰ ਸਾਹਿਬ ਦੇ ਇਤਿਹਾਸ ਬਾਰੇ ਜਿੰਨਾ ਬੱਚਿਆਂ ਨੂੰ ਆਪਾਂ ਗਿਆਨ ਦੇ ਸਕਾਂਗੇ, ਆਪਣੇ ਆਪ ਹੀ ਇਹ ਕੰਮ ਵੱਧ ਜਾਣੇ ਆ। ਔਰ ਮੈਂ ਸਮਝਦਾ ਵੀ ਇਹ ਰੁਝਾਨ ਘਟਣਾ ਨਹੀਂ ਚਾਹੀਦਾ ਪੱਗਾਂ ਵਾਲਾ, ਸਗੋਂ ਵਧਣਾ ਚਾਹੀਦਾ। ਤੁਸੀਂ ਕੱਲ੍ਹ ਨਗਰ ਕੀਰਤਨ ਸਵੇਰੇ, ਤੁਸੀਂ ਸਵੇਰੇ ਨਗਰ ਕੀਰਤਨ ਦੇ ਦਰਸ਼ਨ ਕਰਿਓ ਔਰ ਬੱਚੇ ਜਿਨ੍ਹਾਂ ਨੇ ਵਾਲ ਕੱਟੇ ਹੋਏ ਆ, ਚਾਹੇ ਸਿਰ ਦੇ ਚਾਹੇ ਦਾੜ੍ਹੀ ਦੇ, ਤੁਸੀਂ ਮੈਕਸੀਮਮ ਬੱਚੇ ਦੇਖੋਗੇ ਸਿਰ 'ਤੇ ਪਟਕੇ ਹੋਣਗੇ, ਪਜਾਮੇ ਟੁੰਗੇ ਹੋਣਗੇ ਔਰ ਹੱਥ ਝਾੜੂ ਜਾਂ ਸੇਵਾ ਜਾਂ ਸੰਗਤ ਨੂੰ ਲਾਈਨਾਂ ਵਿੱਚ। ਮੈਕਸੀਮਮ ਜਿਹੜੇ ਯੰਗਸਟਰਸ ਨੇ ਉਹ ਤੁਹਾਡੇ ਇਸ ਪਾਸੇ ਹੁਣ ਕੌਮ ਵਾਲੇ ਪਾਸੇ, ਧਰਮ ਵਾਲੇ ਪਾਸੇ ਚੱਲ ਪਏ।
ਪੱਗਾਂ ਦਿਲਾਂ ਦੇ ਵਿੱਚ ਤਾਂ ਸਾਰਿਆਂ ਦੇ ਹੈਗੀਆਂ, ਸਿਰਾਂ ਤੇ ਆਉਣ ਨੂੰ ਟਾਈਮ ਲੱਗ ਰਿਹਾ। ਵੀ ਕਹਿੰਦੇ ਵੀ ਪੱਗ ਇੱਕ ਵਾਰੀ ਬੰਦਾ ਸਵੇਰੇ ਸਜਾਉਂਦਾ ਹੈ, ਸਾਰੀ ਦਿਹਾੜੀ ਫਿਰ ਉਹਨੂੰ ਪੱਗ ਸਜਾ ਕੇ ਰੱਖਦੀ ਹੈ। ਹੁਣ ਜਿਹੜੀ ਕੀ ਕਿਵੇਂ ਦੇਖਦੇ ਹੋ ਵੀ ਜਿਹੜੇ ਨੌਜਵਾਨ ਆ ਰਹੇ ਆ, ਮੋਨੇ ਕੋਨੇ ਆ ਰਹੇ, ਜਿੱਥੇ ਦਸਤਾਰ ਸਿਰ ਤੇ ਹੋਵੇ ਤੇ ਨਾਲ ਕਿਰਦਾਰ ਵੀ ਜ਼ਰੂਰੀ ਆ, ਕਿਰਦਾਰ ਦੇ ਲਈ ਕੀ ਆ ਫਿਰ? ਹੁਣ ਪੱਗਾਂ 'ਤੇ ਬੰਨ੍ਹ ਕੇ ਬੰਦਾ ਗਲਤ ਦਿਸ਼ਾ ਵਿੱਚ ਚੱਲ ਜਾਵੇ, ਪੱਗ ਨੂੰ ਬਦਨਾਮ ਕਰ ਦੇਵੇ, ਉਹ ਵੀ ਗਲਤ ਹੁੰਦਾ। ਜਿੱਥੇ ਸਿਰ ਤੇ ਦਸਤਾਰ ਹੋਵੇ ਨਾਲ ਕਿਰਦਾਰ ਵੀ ਸੋਹਣਾ ਹੋਵੇ, ਉਹਦੇ ਲਈ ਕੀ ਉਪਰਾਲੇ ਆ?
ਇਹ 'ਚ ਮਾਂ ਪਿਓ ਦਾ ਜਿਹੜਾ ਰੋਲ ਹੈ, ਪੇਰੈਂਟਸ ਦਾ ਰੋਲ ਹੈ, ਬਹੁਤ ਵੱਡਾ ਰੋਲ ਹੈ। ਜੇ ਉਹ ਬੱਚੇ ਨੂੰ ਬਚਪਨ ਤੋਂ ਹੀ ਇਸ ਪਾਸੇ ਪਾਉਣ, ਕਿਉਂਕਿ ਇੱਕ ਬੱਚਾ ਜਦੋਂ ਕੇਸ ਕਤਲ ਕਰਾਉਂਦਾ, ਪੱਗ ਸਿਰ 'ਤੇ ਨਹੀਂ ਰੱਖਦਾ, ਉਹਨੂੰ ਥੋੜ੍ਹਾ ਜਿਹਾ ਸੁੱਖ ਪੈ ਜਾਂਦਾ ਵੀ ਸਵੇਰੇ ਕੰਘੀ ਮਾਰੀ ਤੇ ਤੁਰ ਪਏ। ਪੱਗ 'ਤੇ ਪੰਜ ਸੱਤ ਦਸ ਮਿੰਟ ਲਾਉਣੇ ਪੈਂਦੇ ਆ। ਫਿਰ ਜਿਵੇਂ ਤੁਸੀਂ ਦੱਸਿਆ ਵੀ ਉਹਨੂੰ ਦੇਖਣਾ ਪੈਂਦਾ, ਲੜ ਢਿੱਲੇ ਹੋ ਗਏ, ਹੋਰ ਹੋ ਗਿਆ। ਬੱਚਿਆਂ 'ਚ ਇਹ ਰੁਝਾਨ ਹੈ, ਬਜ਼ੁਰਗ ਬੰਦੇ 'ਚ ਨਹੀਂ ਹੁੰਦਾ, ਬੱਚਿਆਂ 'ਚ ਇਹ ਰੁਝਾਨ ਹੈ। ਮੈਂ ਸਮਝਦਾ ਵੀ ਕੌਮ ਬਹੁਤ ਪਿੱਛੇ ਚਲੀ ਗਈ ਸੀ, ਹੁਣ ਸਹੀ ਦਿਸ਼ਾ ਵੱਲ ਚੱਲ ਪਈ,
ਚਾਲ ਬਣ ਗਈ ਜੀ।
ਚਾਲ ਬਣ ਗਈ।
ਹੂੰ ਕਿੰਨੇ ਕੁ ਨੌਜਵਾਨ ਜਿਹੜੇ ਹੈਗੇ ਆ ਵੀਰ ਜੀ, ਕਿੰਨੇ ਕੁ ਨੌਜਵਾਨ ਜਿਹੜੇ ਇੱਥੇ ਆ ਕੇ ਤੁਹਾਡੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਦੇ, ਕਿੰਨਿਆਂ ਨੌਜਵਾਨਾਂ ਦਸਤਾਰਾਂ ਬੰਨੀਆਂ ਹੋਣਗੀਆਂ ਜਾਂ ਪ੍ਰਣ ਲਿਆ ਹੋਊਗਾ?
ਕੋਈ ਗਿਣਤੀ ਨਹੀਂ ਜੀ ਲੰਗਰ ਦੀ, ਨਾ ਕੋਈ ਮਤਲਬ ਲਿਖਤ ਪੜ੍ਹਤਾ, ਸੰਗਤ ਆਈ ਜਾਂਦੀ ਹੈ, ਜਾਈ ਜਾਂਦੀ ਹੈ, ਕੋਈ ਮਤਲਬ ਪਤਾ ਹੀ ਨਹੀਂ, ਪ੍ਰਣ ਕਰਨ ਵਾਲਿਆਂ ਦਾ ਵੀ ਨਹੀਂ ਪਤਾ ਤੇ ਦਸਤਾਰਾਂ ਦੇਣ ਵਾਲਿਆਂ ਦਾ ਵੀ ਨਹੀਂ ਪਤਾ। ਉੱਦਮ ਆ ਬਾਬੇ ਨਾਨਕ ਦਾ, ਆਪੇ ਸਾਹਿਬਜ਼ਾਦੇ ਚਲਾਈ ਜਾਂਦੇ ਆ ਜੀ।
ਤੁਹਾਨੂੰ ਇਹ ਪ੍ਰੇਰਣਾ ਕਿੱਥੋਂ ਮਿਲਦੀ ਹੈ ਵੀ ਇਦਾਂ ਦਾ ਕੰਮ ਕਰੀਏ? ਦਸ ਸਾਲ ਤੋਂ ਤੁਸੀਂ ਕਰ ਰਹੇ ਹੋ, ਹਰੇਕ ਵਾਰੀ ਇੱਥੇ ਆਉਂਦੇ ਹੋ, ਲੋਕ ਆਉਂਦੇ ਆ, ਆਪਣਾ ਕੱਲਾ ਕੱਲਾ ਆਪਣੇ ਤਰੀਕੇ ਤੌਰ ਤਰੀਕੇ ਆ ਕੇ ਚੱਲ ਜਾਂਦਾ। ਕਿੱਥੋਂ ਮਿਲਦੀ ਹੈ ਚੰਗਾਰੀ, ਕਿੱਥੋਂ ਆਉਂਦੀ ਹੈ?
ਇਹ ਸਾਡੇ ਸਰਦਾਰ ਸਾਹਿਬ ਨੇ, ਸਰਦਾਰ ਜਗਦੀਪ ਸਿੰਘ ਚੀਮਾ, ਇਹ ਗਏ ਸੀ ਬਾਹਰ ਜਾਂ ਕਿਤੇ ਜਾਂਦੇ ਰਹਿੰਦੇ ਆ ਪੋਲੀਟੀਕਲੀ। ਇਹਨਾਂ ਨੇ ਕਿਹਾ ਸੀ ਵੀ ਆਪਾਂ ਜਿਹੜੇ ਲੰਗਰਾਂ 'ਚੋਂ ਲੰਗਰ ਇੱਕ ਦਸਤਾਰਾਂ ਦਾ ਲੰਗਰ ਲਾਈਏ, ਜਿਹੜਾ ਕਿ ਅਨੋਖਾ, ਸਾਰਿਆਂ ਨਾਲੋਂ ਪਹਿਲਾਂ ਇਹਨਾਂ ਦੀ ਪ੍ਰੇਰਨਾ ਸਦਕਾ ਉਰੇ ਲੰਗਰ ਲੱਗਿਆ ਸੀ। ਅੱਜ ਲੰਗਰ ਹੋਰ ਬਹੁਤ ਲੱਗ ਗਏ, ਲੱਗਣੇ ਵੀ ਚਾਹੀਦੇ ਨੇ, ਪਰ ਜਿਹੜਾ ਉਰੇ ਫਤਿਹਗੜ੍ਹ ਸਾਹਿਬ ਅਸੀਂ ਸ਼ੁਰੂ ਕੀਤਾ ਸੀ, ਪਹਿਲਾ ਲੰਗਰ ਅਸੀਂ ਸ਼ੁਰੂ ਕੀਤਾ ਸੀ।
ਦਸ ਸਾਲਾਂ 'ਚ ਕੀ ਮੋੜਾ ਪੈਂਦਾ ਦੇਖਿਆ ਤੁਸੀਂ, ਕਿਹੜਾ ਬਦਲਾਅ ਦੇਖਿਆ ਆਂਦਾ ਵੀ ਇਹਨਾਂ ਲੰਗਰਾਂ ਦਾ ਅਸਰ ਹੋਇਆ ਤੇ ਨੌਜਵਾਨੀ ਮੁੜੀ ਹੈ?
ਪਹਿਲਾਂ ਪੰਜ ਸੌ ਸੀ, ਹੁਣ ਕੋਈ ਗਿਣਤੀ ਹੀ ਨਹੀਂ। ਪਹਿਲੀ ਵਾਰੀ ਜਦੋਂ ਦਸ ਸਾਲ ਪਹਿਲਾਂ ਲੰਗਰ ਲਾਇਆ ਸੀ, ਇੱਕ ਵੈਸੇ ਅਗਲਾ ਊਂ ਸ਼ੌਂਕੀਆ ਤੌਰ ਤੇ ਆਉਂਦਾ ਸੀ, ਹੁਣ ਅੱਜ ਦਸਤਾਰਾਂ ਸਜਾਉਣ ਲਈ ਵੀ ਲੈ ਕੇ ਆਉਂਦਾ ਤੇ ਨਾਲ ਦਿਆਂ ਨੂੰ ਵੀ ਲੈ ਕੇ ਆਉਂਦਾ ਵੀ ਅਸੀਂ ਲੈ ਕੇ ਜਾਈਏ ਤੇ ਇੱਥੋਂ ਪ੍ਰਣ ਕਰਕੇ ਜਾਈਏ। ਜਿਹਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਦਸਤਾਰ ਮਿਲ ਗਈ, ਉਹੀ ਨਿਹਾਲ ਹੋ ਜਾਂਦਾ ਜੀ ਉਹ।
ਬਹੁਤ ਸਾਰੇ ਗਰੀਬ ਵੀ ਹੋਣਗੇ ਸਿੱਖ, ਗਰੀਬ ਸਿੱਖਾਂ ਨੂੰ ਗੁਰੂ ਸਾਹਿਬ ਨੇ ਜ਼ਿਆਦਾ ਪਿਆਰ ਕੀਤਾ, ਇਤਿਹਾਸ ਦੱਸਦਾ। ਜੇ ਕੋਈ ਉੱਦਾਂ ਆ ਜਾਵੇ, ਕੋਈ ਗਰੀਬ ਸਿੱਖ ਨਹੀਂ ਲੈਣ ਲੈ ਸਕਦਾ, ਸਾਰਾ ਸਾਲ ਕਿੱਥੇ ਮਿਲਦੇ ਹੋ ਤੁਸੀਂ ਵੀ ਸਿੰਘ ਸਾਹਿਬ ਮੈਨੂੰ ਦਸਤਾਰ ਚਾਹੀਦੀ, ਮੇਰੇ ਕੋਲ ਦਸਤਾਰ ਨਹੀਂ ਹੈਗੀ, ਮੇਰੀ ਫਟ ਗਈ?
ਜਿਹੜਾ ਬੰਦਾ ਸਾਡੇ ਕੋਲੇ ਦਸਤਾਰ ਲੈ ਗਿਆ, ਉਹ ਕਹਿੰਦਾ ਮੇਰੀ ਦਸਤਾਰ ਵੀ ਮੈਨੂੰ ਹੋਰ ਵੀ ਚਾਹੀਦੀਆਂ, ਸਾਰਾ ਸਾਲ ਹੀ ਉਹਨੂੰ ਦਸਤਾਰਾਂ ਦਾ ਹੀ ਚਾਹੀਦੀਆਂ। ਕੋਈ ਉਹ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਗੇਟ ਤੇ ਬੰਦਾ ਖੜਾ, ਮਗਰ ਖੜੇ ਨੇ, ਜਿਹੜਾ ਬੰਦਾ ਆਉਂਦਾ ਲੋੜ ਅਨੁਸਾਰ। ਵੈਸੇ ਕੋਈ ਉਹ ਤਾਂ ਹੈ ਨਹੀਂ ਵੀ ਲੋੜ ਨਹੀਂ ਕਿਸੇ ਨੂੰ, ਜਿਹੜਾ ਸਾਨੂੰ ਲੋੜ ਅਨੁਸਾਰ ਲੱਗਦਾ ਜਾਂ ਅਗਲਾ ਲੱਗਦਾ, ਉਹਨੂੰ ਅਸੀਂ ਦਸਤਾਰ ਦਿੰਦੇ ਹੀ ਦਿੰਦੇ ਹਾਂ। ਇੱਕ ਗੇਟ ਤੇ ਖੜਾ ਬੰਦਾ, ਜੇ ਕੋਈ ਮਾਤੜ ਭਾਈ ਜਗਦਾ, ਉਹਨੂੰ ਵੀ ਅਸੀਂ ਦਸਤਾਰ ਬਣਾਉਂਦੇ ਹਾਂ ਜੀ। ਜਿਹੜੇ ਗ੍ਰੰਥੀ ਸਿੰਘ ਨੇ ਉਹ ਲੈ ਕੇ ਜਾਂਦੇ ਨੇ। ਆ ਜਿਹੜੇ ਹੋਰ ਜਿਵੇਂ ਤੁਹਾਨੂੰ ਲੱਗਦਾ ਵੀ ਇਹ ਜੈਨੂਅਨ ਬੰਦਾ, ਇਹਨੂੰ ਦੇ ਦਿਓ, ਅਸੀਂ ਦਿੰਦੇ ਹਾਂ ਜੀ।
ਜਿਹੜੇ ਨੌਜਵਾਨ ਹੁਣ ਦਾੜੀ ਕਟਾ ਲਈ, ਗਲਤੀਆਂ ਹੋ ਗਈਆਂ ਜਾਂ ਕੇਸ ਕਤਲ ਕਰਾਏ, ਮਹਿਸੂਸ ਕਰਦੇ ਆ ਕਿ ਕਦੀ ਕੋਈ ਅਜਿਹੇ ਸ਼ਬਦ ਹੋਵੇ ਜਿਹੜੇ ਉਹਨਾਂ ਦੀ ਜ਼ੁਬਾਨ ਤੋਂ ਨਿਕਲਦੇ ਆ ਕੇ ਜਦੋਂ ਦਸਤਾਰ ਬੰਨਣ ਲੱਗਦੇ, ਇੱਕ ਵਾਰੀ ਹਲੂਣਾ ਤਾਂ ਮਾਰਦਾ ਹੀ ਹੈ ਨਾ ਅੰਦਰੋਂ?
ਹਲੂਣਾ ਇੰਨਾ ਕੁ ਮਾਰਦਾ, ਹਿੰਦੂ, ਮੁਸਲਮਾਨ, ਸਿੱਖ ਤਿੰਨੇ ਮਤਲਬ ਕਮਿਊਨਿਟੀਆਂ ਦੇ ਉਰੇ ਆ ਕੇ ਬੰਦੇ ਦਸਤਾਰਾਂ ਸਜਾਉਂਦੇ ਨੇ। ਆ ਕੇ ਕਹਿੰਦੇ ਵੀ ਸਾਨੂੰ ਦਸਤਾਰ ਦਿਓ, ਅਸੀਂ ਸਜਾਉਣੀ ਹੈ। ਨਾਲੇ ਸਾਨੂੰ ਦਸਤਾਰਾਂ ਅਗਲੀ ਵਾਰੀ ਜਿਹਨਾਂ ਦੇ ਅਸੀਂ ਪਿਛਲੀ ਵਾਰੀ ਸਜਾਈਆਂ ਸੀ, ਉਹ ਹੋਰ ਵੀ ਲੈ ਕੇ ਆਉਂਦੇ ਨੇ ਜੋੜਨ ਲਈ ਵੀ ਸਾਡੇ ਕੋਲੇ ਲੈ ਕੇ ਵੀ ਅਸੀਂ ਨਾਲ ਲੈ ਕੇ ਇਹਨਾਂ ਦੇ ਉਹ ਪ੍ਰਣ ਕਰਾਓ, ਤੇ ਆਪਣੇ ਆਪ ਹੀ ਦਿਨੋਂ ਦਿਨ ਰੁਝਾਨ ਵੱਧਦਾ ਹੀ ਜਾਂਦਾ। ਇਹਦਾ ਕੋਈ ਮੈਂ ਤੁਹਾਨੂੰ ਕਹੀ ਜਾਂਦਾ, ਲੰਗਰਾਂ 'ਚ ਕੋਈ ਤੋੜ ਹੀ ਨਹੀਂ ਹੁੰਦੀ, ਦਿਨੋਂ ਦਿਨ ਵੱਧਦਾ ਜਾਂਦਾ ਕੰਮ।
ਇਸੇ ਤਰ੍ਹਾਂ ਉਪਰਾਲਾ ਇਹ ਚੱਲਦਾ ਰਹੂ,
ਰਹਿੰਦੀ ਦੁਨੀਆ ਤੱਕ ਚੱਲੂਗਾ ਹੀ ਚੱਲੂਗਾ ਜੀ। ਜਿੰਨਾ ਚਿਰ ਜੀ ਜਾਨ ਆ, ਸਵਾਸ ਨੇ, ਓਨਾ ਚਿਰ ਪ੍ਰਮਾਤਮਾ ਨੇ ਸੇਵਾ ਲਈ ਜਾਣੀ ਹੈ ਜੀ।
ਤਾਂ ਬਿਲਕੁਲ ਜਿੱਥੇ ਸ਼ਹੀਦਾਂ ਦੀ ਧਰਤੀ ਦੇ ਉੱਤੇ ਬਹੁਤ ਸਾਰੇ ਹੋਰ ਲੰਗਰ ਲੱਗੇ ਹੋਏ, ਉਹਨਾਂ ਦੇ ਵਿੱਚੋਂ ਇੱਕ ਅਨੋਖਾ ਵਿਲੱਖਣ ਲੰਗਰ ਹੈ ਦਸਤਾਰਾਂ ਦਾ। ਹਾਲਾਂਕਿ ਪਿਛਲੇ ਦਸਤਾਰਾਂ ਤੋਂ ਇਹ ਦਸ ਸਾਲਾਂ ਤੋਂ ਇਸ ਥਾਂ ਦੇ ਉੱਤੇ ਇਹ ਲੰਗਰ ਇਸੇ ਤਰ੍ਹਾਂ ਚੱਲ ਰਿਹਾ, ਦਸਤਾਰ ਸਿਖਲਾਈ ਕੈਂਪ ਚੱਲ ਰਿਹਾ, ਪਰ ਇਹ ਦਸਤਾਰ ਸਿਖਲਾਈ ਕੈਂਪ ਤਾਂ ਹੀ ਲੱਗੇ ਸਾਡੇ ਸਫਲ ਹੋਣਗੇ ਜੇ ਸਾਡੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਆਉਣਗੀਆਂ ਤੇ ਦਿਲਾਂ ਦੇ ਵਿੱਚ ਉਹਨਾਂ ਦਸਤਾਰਾਂ ਪ੍ਰਤੀ ਪ੍ਰੇਮ ਵੀ ਜਾਗੇਗਾ। ਤੇ ਇਹ ਯਤਨ ਉਮੀਦ ਕਰਦੇ ਹਾਂ ਕਿ ਜਲਦੀ ਸਫਲ ਹੋਣ ਤੇ ਬਹੁਤ ਸਾਰੇ ਜਿਹੜੇ ਨੌਜਵਾਨ ਸੜਕਾਂ ਦੇ ਉੱਤੇ ਵੀ ਆ, ਉਹ ਹਰ ਨੌਜਵਾਨ ਦੇ ਸਿਰ ਦੇ ਉੱਤੇ ਦਸਤਾਰ ਹੋਵੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.